ਜਦੋਂ ਹਜ਼ੂਰ ਸਾਹਿਬ ਜਾਂਦੇ ਆ, ਉੱਥੋਂ ਹੀ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਨੂੰ ਨਿਸ਼ਾਨ ਨਗਾਰਾ ਬਖਸ਼ਿਸ਼ ਕੀਤਾ, ਸ੍ਰੀ ਸਾਹਿਬ ਬਖਸ਼ਿਸ਼ ਕੀਤੀ, ਹੁਕਮਨਾਮੇ ਬਖਸ਼ਿਸ਼ ਕੀਤੇ ਸੀ। ਉਹਦੀ ਤਾਬਿਆ ਹੀ ਖਾਲਸਾ ਪੰਥ ਬੁੱਢਾ ਦਲ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਹੁਣ ਤੱਕ ਵਿਚਰ ਰਹੀਆਂ ਨੇ। ਉਹੀ ਨਿਸ਼ਾਨ ਨਗਾਰੇ ਬਾਬਾ ਸਾਹਿਬ ਸਿੰਘ ਜੀ ਕੋਲੇ, ਬਾਬਾ ਚੇਤ ਸਿੰਘ ਜੀ, ਬਾਬਾ ਸੰਤਾ ਸਿੰਘ ਜੀ, ਤੇ ਹੁਣ ਤੱਕ ਜਿਹੜੇ ਆ ਉਹੀ ਨਿਸ਼ਾਨ ਨਗਾਰਿਆਂ ਦੀ ਉਹ ਤਾਬਿਆ ਖਾਲਸਾ ਪੰਥ ਬੁੱਢਾ ਦਲ ਵਿਚਰ ਰਿਹਾ। ਜੇ ਆਪਾਂ ਆਦਿ ਗੁਰੂ ਗ੍ਰੰਥ ਸਾਹਿਬ, ਉੱਥੇ ਹੀ ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਆ। ਆਪਾਂ ਦਸਮ ਗੁਰੂ ਜਿਹੜੇ ਆ, ਦਸਮ ਗੁਰੂ ਗ੍ਰੰਥ ਸਾਹਿਬ, ਆਪਾਂ ਜੇ ਗੁਰੂ ਦੀ ਨਾਲ ਹਟਾ ਦਿੰਦੇ, ਕੱਲਾ ਗੋਬਿੰਦ ਸਿੰਘ ਬਣ ਜਾਂਦਾ। ਇਸ ਕਰਕੇ ਦਸਮ ਗੁਰੂ ਗ੍ਰੰਥ ਸਾਹਿਬ ਜਿਹੜਾ ਉਹ ਬੁੱਢਾ ਦਲ ਵੱਲੋਂ ਉਪਰਾਲਾ, ਮਹਾਂਪੁਰਖਾਂ ਦੇ ਜਿਹੜੇ ਸੁਪਨੇ ਅਧੂਰੇ, ਉਹ ਜਿਹੜੇ ਆ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਉਹ ਪੂਰਾ ਉਪਰਾਲਾ ਕਰਕੇ ਬਹੁਤ ਛੇਤੀ ਦਸਮ ਗੁਰੂ ਗ੍ਰੰਥ ਸਾਹਿਬ ਦੇ ਵੀ ਸਰੂਪ ਜਿਹੜੇ ਛਪਾ ਕੇ ਸੰਗਤਾਂ ਦੇ ਸਨਮੁਖ ਹੋਣਗੇ। ਬਹੁਤ ਜਲਦੀ ਤਿਆਰੀ ਜਿਹੜੀ ਛਪਾਈ ਹੋ ਰਹੀ ਹੈ। ਆਪ ਜੀ ਦੇ ਜਿਹੜੇ ਸੰਗਤਾਂ ਦੇ ਦਰਸ਼ਨਾਂ ਵਾਸਤੇ ਉਹ ਜਿਹੜੇ ਭੇਟ ਕੀਤੇ ਜਾਣਗੇ। ਨਾਲ ਬੇਨਤੀ ਹੈ, ਜਿੱਥੇ ਆਪਾਂ ਇਹ ਕਾਰਜ ਕਰ ਰਹੇ ਹਾਂ, ਉੱਥੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਜਿਹੜੀ ਹੈ 25 ਨਵੰਬਰ ਜਿਹੜਾ 2025 ਨੂੰ ਜਿਹੜੀ ਆ ਰਹੀ, 25 ਨਵੰਬਰ ਨੂੰ ਆਪਾਂ ਸਾਰਿਆਂ ਨੇ ਪੂਰੇ ਜਿੱਥੇ ਜਿੱਥੇ ਆਪਣੀਆਂ ਛਾਉਣੀਆਂ ਨੇ, ਸਾਰੇ ਸਾਰੇ ਤਰਨੇ ਦਲ, ਬੁੱਢਾ ਦਲ, ਸਾਰਿਆਂ ਨੇ ਆਪਾਂ ਪੂਰੇ ਸ਼ਾਨੋ ਸ਼ੌਕਤ ਦੇ ਨਾਲ, ਸ਼ਾਨੋ ਸ਼ੌਕਤ ਨਾਲ ਉੱਥੇ ਨਾਲ ਹੀ ਇੱਕ ਵੱਡੇ ਪ੍ਰੋਗਰਾਮ ਜਿਹੜੇ ਨੇ ਸਮੁੱਚੇ ਖਾਲਸਾ ਪੰਥ ਵੱਲੋਂ ਜਿਹੜੇ ਇਕੱਤਰਤਾਈ ਦੇ ਨਾਲ ਅਨੰਦਪੁਰ ਸਾਹਿਬ ਵਿਖੇ, ਉਵੇਂ ਮਹਾਂਪੁਰਖਾਂ ਨੇ ਜਿਵੇਂ ਪ੍ਰੋਗਰਾਮ ਉਲੀਕਿਆ ਗਵਾਲੀਅਰ ਤੋਂ, ਜਦੋਂ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਸੀ, ਉਦੋਂ ਬਾਬਾ ਬੁੱਢਾ ਜੀ ਨੂੰ ਜਿਹੜੇ ਵਰ ਦਿੱਤੇ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਉਹ ਬਚਨ ਜਿਹੜੇ ਵੀ ਪੂਰੇ ਹੋਏ ਤੇ ਉਹ ਬਚਨਾਂ ਨੂੰ ਅਟਾਲੀ ਮਹਾਂਪੁਰਖਾਂ ਨੇ ਜਿਹੜੇ ਵਿਸ਼ਾਲ ਨਗਰ ਕੀਰਤਨ ਰੱਖੇ ਨੇ, ਉੱਥੋਂ ਆਪਾਂ ਸਾਰੇ ਜਿਹੜੇ ਵੀ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਪਹੁੰਚ ਸਕਦੀਆਂ, ਆਪਾਂ ਸਾਰੇ ਇਕੱਠੇ ਹੀ ਕਾਰਜ ਕਰਨੇ ਨੇ। ਸੋ ਵਿਸ਼ਾਲ ਇੱਕ ਜਿਹੜਾ ਨਗਰ ਕੀਰਤਨ ਸਾਰਿਆਂ ਦੇ ਗੁਰਮਤੇ ਨਾਲ, ਭਾਵੇਂ ਦਿੱਲੀ ਤੋਂ ਤੇ ਜਿਹੜਾ ਕੀਰਤਪੁਰ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਸੀਸ ਭੇਟ ਤੇ ਗੁਰਤਾ ਗੱਦੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੂੰ ਸਮਰਪਿਤ ਆਪਾਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਤੇ ਲੈ ਕੇ ਆਉਣਾ। ਤੇ ਨਾਲ ਬਾਬਾ ਮੇਜਰ ਸਿੰਘ ਜੀ, ਤੁਸੀਂ ਹਰ ਵਾਰੀ ਲਿਆਉਂਦੇ ਹੋ, ਐਤਕੀਂ ਅਸੀਂ ਵੀ ਸਾਰੇ ਤੁਹਾਡੇ ਨਾਲ ਜਿਹੜੇ ਆ ਉਹ ਮਦਦ ਵੀ ਕਰਾਂਗੇ, ਅੱਗੇ ਹੋ ਕੇ ਨਾਲ ਜਿਹੜੇ ਕਾਰਜ ਕਰਨੇ ਨੇ। ਸੋ
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।